ਹੈਲੋ, ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਫੇਰ ਆਪਾਂ ਪਹੁੰਚੇ ਹਾਂ ਪਿੰਡ ਬੈਂਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਵਿਜਿਟ ਬੈਂਕੇ ਦੀ।
ਲੈ ਆ ਭਾਊ ਕਰਤਾਰ ਸਿੰਘ ਇੱਕ ਹੋਰ ਨੀਲੀ ਦੀ ਮੱਝ, ਪਹਿਲਣ ਝੋਟੀ, ਮਗਰ ਕੱਟਾ, ਤਾਜੀ ਸੂਈ, ਤੇ ਲੈਨੇ ਆ ਸਾਰੀ ਡਿਟੇਲ ਵੀਰ ਕਰਤਾਰ ਤੋਂ। ਸਤਿ ਸ਼੍ਰੀ ਅਕਾਲ ਭਾਊ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਜੀ?
ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਦੀ।
ਲੈ ਆਂਦੀ ਫਿਰ ਝੋਟੀ ਫੇਰ?
ਹਾਂਜੀ ਹਾਂਜੀ, ਲੈਣ ਦਾ ਤੋਹਫਾ ਇੱਕ ਜਾਨਵਰ।
ਅੱਛਾ, ਨਗੀਨੇ ਹੀ ਕੱਢ ਕੇ ਲਿਆਉਂਦੇ।
ਬਹੁਤ ਬਹੁਤ ਸੋਹਣਾ ਨਗੀਨਾ, ਪਹਿਲਾਂ ਝੋਟੀ ਆ।
ਹਾਂਜੀ, ਦੱਸੋ ਐਡਰੈਸ ਮੇਰਾ।
ਹਾਂਜੀ। ਐਡਰੈਸ ਆਪਣਾ ਪਿੰਡ ਬੈਂਕਾ, ਜ਼ਿਲ੍ਹਾ ਆਪਣਾ ਤਰਨਤਾਰਨ ਆ ਤੇ ਤਹਿਸੀਲ ਪੱਟੀ ਆ।
ਹਾਂਜੀ, ਠੀਕ ਹੈ ਜੀ।
ਤੇ ਫੋਨ ਨੰਬਰ ਆਪਣਾ ਅਠਾਨਵੇਂ ਇੱਕ ਛਪੰਜਾ ਇੱਕੀ ਨੌ ਸੌ ਨੌ।
ਹਾਂਜੀ ਹਾਂਜੀ।
ਤੇ ਬਹੁਤ ਜ਼ਿਆਦਾ ਚੰਗੀ ਝੋਟੀ, ਠੰਡੀ ਧੀਰੀ, ਘਰ ਰੱਖਣ ਵਾਲੀ।
ਕਿੰਨਾ ਦੁੱਧ ਮੌਕੇ ਦਾ?
ਮੌਕੇ ਦਾ ਦੁੱਧ ਇਹਨੂੰ ਸੂਈ ਨੂੰ ਅੱਜ ਹੋ ਗਏ ਜੋ ਅੱਠ ਦਿਨ, ਤੇ ਦੁੱਧ ਬਾਰਾਂ ਕਿਲੋ ਝੋਟੀ ਥੱਲੇ ਹੋਊਗਾ।
ਅੱਛਾ ਜੀ। ਠੀਕ ਹੈ ਜੀ।
ਅਜੇ ਮੈਲਾ ਮੂਲਾ ਮਾਰਨਾ ਜੇ, ਸਭ ਕੁਝ ਕਰਨਾ, ਦੁੱਧ ਤੇਰਾਂ ਚੌਦਾਂ ਕਿਲੋ, ਕਿਲੋ ਖੰਡ ਹੋਰ ਵਧੂਗੀ।
ਠੀਕ ਹੈ ਜੀ।
ਬਹੁਤ ਜ਼ਿਆਦਾ ਝੋਟੀ ਚੰਗੀ ਆ, ਬਹੁਤ ਬਰੀਡ ਚੰਗੀ ਆ, ਪਿਓਰ ਨੀਲੀ ਚ ਆ।
ਆਹ ਪਿਓਰ ਨੀਲੀ ਚ ਆ ਗਈ ਹੈ ਜੀ। ਐ ਠੰਡੀ ਸੀਲ ਹੈ, ਚੋਣ ਚਾਣ?
ਹਾਂ, ਬਿਲਕੁਲ ਠੰਡੀ ਸੀਲ, ਚਵਾਈ ਵੀ ਰੂੰ ਵਰਗੀ, ਪੋਲੀ ਪੋਲੀ ਚਵਾਈ ਰੂੰ ਵਰਗੀ, ਤੇ ਕੋਈ ਸ਼ੱਕ ਹੈ ਹੀ ਨਹੀਂ ਝੋਟੀ ਦੇ।
ਠੀਕ ਹੈ, ਠੀਕ ਹੈ ਜੀ।
ਆ ਉਰਲੇ ਬੰਨੇ ਆ ਵਿਖਾ ਮਾੜਾ ਜਿਹਾ, ਇੱਧਰਲੇ ਬੰਨੇ ਥੋੜੀ ਜਿਹੀ ਭਾ ਲਿਆ ਕਲੂਣ ਆ ਪਰਲੇ ਬੰਨਿਓ, ਤੇ ਉਹ ਮਾੜੀ ਜਿਹੀ ਪਾ ਲਿਆ, ਬਾਕੀ ਵੇ ਅੱਜ ਚੱਡੇ ਰੰਗ ਦਾ ਨਗੀਨਾ ਨਗੀਨਾ, ਬਹੁਤ ਜ਼ਿਆਦਾ ਸੋਹਣੀ ਝੋਟੀ ਆ, ਬਹੁਤ ਕਰਮ ਵਾਲੀ ਝੋਟੀ, ਇੱਕ ਨੰਬਰ ਦੀ ਆ।
ਚਲੋ ਵਧੀਆ ਜੀ। ਆਹ ਭਾਲ ਹੈਗੀ ਹੈ ਜੀ। ਹਾਂਜੀ, ਪੂਰੀ ਸਾਫ ਝੋਟੀ ਆ ਤੇ ਨਗੀਨਾ ਹੀ ਲਿਆਂਦਾ ਕੱਢ ਕੇ, ਤੇ ਨਗੀਨਾ ਹੀ ਲਿਆਉਂਦੇ ਤੇ ਕੱਢ ਕੇ ਤੁਸੀਂ ਫਿਰ। ਖੁੱਲ ਗਿਆ। ਲਓ ਜੀ ਵੀਰ ਜੀ, ਵੇਖੋ ਪਹਿਲਣ ਝੋਟੀ, ਸਿੰਗ ਸੁੰਗ ਦੀ ਬਹੁਤ ਵਧੀਆ ਸ਼ਕੀਨ ਆ, ਥਣ ਲੇਵੇ ਦੀ ਪੂਰੀ ਸਾਫ ਆ। ਲੈ ਆਓ ਜੀ, ਹੁਣੇ ਆਈ ਆ ਜੀ।
ਹਾਂਜੀ ਹਾਂਜੀ, ਹੁਣੇ ਹੁਣੇ ਬਾ ਅੱਠ ਦਾ ਟਾਈਮ ਆ, ਆਪਾਂ ਹੁਣੇ ਚਵਾਈ ਕਰ ਦੇਣੀ ਆ, ਚੋਣ ਵਾਲੀ ਆ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਚਵਾ ਦਿੰਦੇ ਆਪਾਂ।
ਠੀਕ ਹੈ ਜੀ।
ਹਾਂਜੀ,
ਦੱਸੋ ਫਿਰ ਭਾਊ ਜੀ ਮੁੱਲ ਜਾਇਜ਼ ਆ।
ਮੁੱਲ ਆਪਣੇ ਜਾਇਜ਼ ਹੀ ਆ ਵੀਰ, ਉਹਦੇ ਤੇ ਲੋਕੀ ਝੋਟੀਆਂ ਏਡੀਆਂ ਦਾ ਸਵਾ ਸਵਾ ਲੱਖ ਰੁਪਈਆ ਮੰਗੀ ਜਾਂਦੇ ਆ।
ਹਾਂਜੀ, ਨਹੀਂ ਆਪਾਂ ਇੰਨਾ ਨਹੀਂ ਕਰਨਾ।
ਆਪਾਂ ਇੰਨਾ ਨਹੀਂ ਕਰਨਾ, ਘਰ ਵਾਲੇ ਸ਼ੌਕੀਨ ਬੰਦੇ ਨੇ ਝੋਟੀ ਹੱਸ ਕੇ ਖੜਨੀ ਆ, ਜਿਹਨੇ ਘਰੇ ਰੱਖਣੀ ਆ ਨਾ, ਪਰਖਿਆ ਉਹਨੇ ਦੋ ਚਾਰ ਪੰਜ ਸੱਤ ਸਾਲ ਇਹਨੂੰ ਚੋ ਕੇ ਵੀ ਤੇ ਫਿਰ ਵੀ ਇਹ ਵਾਧੇ ਵਾਲੀ ਆ।
ਹਾਂਜੀ ਹਾਂਜੀ, ਜਿਹਨੂੰ ਪਰਖਿਆ ਜੀ, ਜਿਹਨੂੰ ਪਰਖਿਆ ਨਹੀਂ। ਹਾਂਜੀ ਹਾਂਜੀ, ਦੱਸੋ ਫਿਰ ਜਾਇਜ਼ ਜਿਹਾ ਮੁੱਲ।
ਮੁੱਲ ਆਪਾਂ ਇੱਕ ਪੰਜ ਕਰਦੇ ਆ, ਤੇ ਉਹ ਚ ਛੋਟ ਛਾਪਾ ਹੀ ਹੋਊਗਾ,
ਅੱਛਾ ਜੀ, ਕਰੀਏ ਥੋੜਾ ਬਾਰਾ ਮਾਨ ਤਾਨ।
ਪੂਰੇ ਦੀ ਦੇ ਦਾਂਗੇ ਇੱਕ ਦੀ, ਦੂਰੋਂ ਆਏ ਗਏ ਵੀਰ ਦਾ ਮਾਨਤਾਨ ਕਰਾਂਗੇ ਜੀ।
ਠੀਕ ਹੈ ਜੀ, ਕਰਨਾ ਜੀ ਮੌਕੇ ਤੇ ਮਾਨ।